ਲੁਧਿਆਣਾ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਪੰਜਾਬ ਦੀ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਬੀਜੇਪੀ ਦੇ ਵੱਲੋਂ ਜੀਵਨ ਗੁਪਤਾ ਜਿਹੜੇ ਕਿ ਉਮੀਦਵਾਰ ਐਲਾਨੇ ਗਏ ਨੇ ਤੇ ਦੂਜੇ ਪਾਸੇ ਰਵਨੀਤ ਬਿੱਟੂ ਦਾ ਬਿਆਨ ਸਾਹਮਣੇ ਆ ਰਿਹਾ ਹੈ। ਕੁਝ ਖੁਲਾਸੇ ਕੀਤੇ ਨੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਲਗਾਤਾਰ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਜੀਵਨ ਗੁਪਤਾ ਦੇ ਹੱਕ ਦੇ ਵਿੱਚ ਬੀਜੇਪੀ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਤੇ ਰਵਨੀਤ ਬਿੱਟੂ ਦੇ ਵੱਲੋਂ ਫਿਰ ਤੋਂ ਪੰਜਾਬ ਸਰਕਾਰ ਦੀ ਫੇਲਿਅਰ ਨੂੰ ਲੈ ਕੇ ਕੁਝ ਸਵਾਲ ਆ ਜਿਹੜੇ ਕਿ ਜਿਹੜੇ ਕਿ ਆਮ ਆਦਮੀ ਪਾਰਟੀ ਨੂੰ ਕੀਤੇ ਜਾ ਰਹੇ ਨੇ, ਤਿੱਖੇ ਨਿਸ਼ਾਨੇ ਜਿਹੜੇ ਕਿ ਉਹ ਵੀ ਸਾਧੇ ਗਏ ਨੇ ਤੇ ਹੁਣ ਪੂਰਾ ਪੇਚ ਫਸਦਾ ਹੋਇਆ ਨਜ਼ਰ ਆ ਰਿਹਾ। ਹੋਰ ਕੀ ਕਹਿਣਾ ਰਵਨੀਤ ਬਿੱਟੂ ਦਾ, ਆਓ ਤੁਹਾਨੂੰ ਪਹਿਲਾਂ ਸੁਣਾਉਂਦੇ ਹਾਂ।
ਵੀ ਪੰਜਾਬ ਦਾ ਸੀਐਮ ਗੁੰਮ ਹੋ ਗਿਆ, ਪੰਜਾਬ ਦਾ ਸੀਐਮ ਲਾਪਤਾ ਹੋ ਗਿਆ, ਇਹ ਨਹੀਂ ਪਤਾ ਲੱਗ ਰਿਹਾ ਕਿੱਥੋਂ ਬੋਲ ਰਿਹਾ। ਬਈ ਜਦੋਂ ਸ਼ਕਲ ਤਾਂ ਠੀਕ ਲੱਗ ਰਹੀ ਆ, ਚੰਗੇ ਭਲੇ ਲੱਗ ਰਹੇ ਆ, ਬੋਲਦੇ ਵੀ ਚੰਗੇ ਭਲੇ ਆ, ਪਰ ਉਹ ਪ੍ਰੋਗਰਾਮ 'ਚੋਂ ਨਹੀਂ ਬੋਲਦੇ ਹੁੰਦੇ, ਬੋਲਦੇ ਮੀਡੀਆ 'ਚ, ਟੀਵੀ 'ਚੋਂ ਹੁੰਦੇ ਆ। ਇਹ ਸਮਝ ਨਹੀਂ ਆਉਂਦੀ ਵੀ ਮੁੱਖ ਮੰਤਰੀ ਜਿਹੜੇ ਨੇ ਉਹ ਲੁਧਿਆਣਾ ਦੀ ਇਲੈਕਸ਼ਨ ਛੱਡ ਕੇ ਜਾਂ ਤਾਂ ਭਜਾ ਤੇ ਜਾਂ ਭੱਜ ਗਏ। ਅਸੀਂ ਲੱਭਦੇ ਫਿਰਦੇ ਆ, ਪਰ ਉਹ ਜਦੋਂ ਸ਼ਾਮ ਨੂੰ ਇੱਕਦਮ ਰੂਬਰੂ ਹੁੰਦੇ ਆ ਤਾਂ ਪਹਿਲਾਂ ਪ੍ਰੋਗਰਾਮ ਚੰਗਾ ਭਲਾ ਪਤਾ ਲੋਕਾਂ ਨੂੰ ਦੱਸਿਆ ਹੁੰਦਾ ਵੀ ਸੀਐਮ ਆ ਰਹੇ ਆ, ਸੀਐਮ ਆ ਰਹੇ ਆ। ਜਦੋਂ ਪ੍ਰੋਗਰਾਮ ਸ਼ੁਰੂ ਹੋ ਜਾਂਦਾ ਉਹਨਾਂ ਦੀ ਜਗ੍ਹਾ ਉਹਨਾਂ ਦੀ ਧਰਮ ਪਤਨੀ ਪਹੁੰਚ ਜਾਂਦੇ ਆ ਤੇ ਆਪ ਉਹ ਟੀਵੀ ਚੋਂ ਨਿਕਲ ਕੇ ਸੰਬੋਧਨ ਕਰਦੇ ਆ। ਇਹ ਬੜਾ ਫਿਕਰ ਵਾਲਾ ਗੰਭੀਰ ਗੱਲ ਆ ਵੀ ਕੀ ਕੇਜਰੀਵਾਲ ਹੋਣਾ ਨੇ ਕਿਤੇ ਸਾਡੇ ਪੰਜਾਬ ਦੇ ਸੀਐਮ ਨੂੰ ਕੀ ਉਹਨਾਂ ਨੂੰ ਕਿਤੇ ਕਿਡਨੈਪ ਕਰ ਲਿਆ, ਕੀ ਕਿਤੇ ਉਹਨਾਂ ਨੂੰ ਉਹਨਾਂ ਨੇ ਕੋਈ ਇਸ ਤਰੀਕੇ ਨਾਲ ਮੈਡੀਕੇਸ਼ਨ ਕਰਕੇ ਰੱਖਿਆ ਹੋਇਆ, ਕਿਉਂਕਿ ਜੋ ਪਤਾ ਲੱਗਿਆ ਉਰੇ ਬਹੁਤ ਐਸੀਆਂ ਗੱਲਾਂ ਹੋਈਆਂ, ਅੰਮ੍ਰਿਤਸਰ ਸਾਹਿਬ 'ਚ ਵੀ ਹੋਈਆਂ, ਜਲੰਧਰ 'ਚ ਵੀ ਹੋਈਆਂ, ਉਸ ਕਰਕੇ ਬੜਾ ਵੱਡਾ ਫਰਕ ਆ ਕੇਜਰੀਵਾਲ ਤੇ ਭਗਵੰਤ ਮਾਨ 'ਚ ਪਿਆ ਹੋਇਆ। ਦਿੱਲੀ ਵਰਸਸ ਪੰਜਾਬ ਦੀ ਲੜਾਈ ਚੱਲ ਰਹੀ ਆ ਤੇ ਮੈਨੂੰ ਮੈਂ ਮੀਡੀਆ ਦੇ ਰਾਹੀਂ ਇਹ ਪੁੱਛਣਾ ਚਾਹੁੰਦਾ ਵੀ ਚੀਫ ਮਿਨਿਸਟਰ ਸਾਹਿਬ ਜਾਂ ਤਾਂ ਲੁਧਿਆਣੇ ਆ ਕੇ ਦੱਸਣ ਜਾਂ ਟੀਵੀ 'ਚ ਦੱਸਣ ਵੀ ਮੈਂ ਬਿਲਕੁਲ ਤੰਦਰੁਸਤ ਆ, ਮੈਨੂੰ ਕਿਸੇ ਨੇ ਜ਼ਬਰਦਸਤੀ ਬੰਦ ਕਰਕੇ ਨਹੀਂ ਰੱਖਿਆ। ਇਹ ਫਿਕਰ। ਦੂਜੀ ਇੱਕ ਬੜੀ ਬੜੀ ਗੱਲ ਹੋਈ ਆ, ਜਿਹੜਾ ਸਾਡਾ ਬਿਜਲੀ ਦਾ ਬਿੱਲ ਆਉਂਦਾ, ਉਹ ਪਹਿਲਾਂ ਜਿਹੜਾ ਬਿਜਲੀ ਦਾ ਬਿੱਲ ਆ ਉਹ ਆਉਂਦਾ ਸੀਗਾ, ਉਹਦਾ ਪਰ ਯੂਨਿਟ ਆ ਜਿਹੜਾ ਉਹ ਆਉਂਦਾ ਸੀ ਭਾਈ ਕੇ ਡਬਲਿਊ, ਇਹਦਾ ਲਿਖਿਆ ਜਾਂਦਾ ਸੀ ਬਈ ਉਹ ਕੇ ਡਬਲਿਊ ਕਿਲੋਵਾਟ ਦੇ ਹਿਸਾਬ ਨਾਲ ਜਿਹੜਾ ਉਹ ਬਿੱਲ ਆਉਂਦਾ ਸੀ।
ਹੁਣ ਇਹਨਾਂ ਨੇ ਪਿੱਛੇ ਕੀ ਕੀਤਾ ਆ, ਮੈਂ ਚਿੱਠੀਆਂ ਵੀ ਤੁਹਾਨੂੰ ਦਊਂਗਾ ਜਿਹੜੀਆਂ ਕਿ ਇਹ ਇਹਨਾਂ ਦੇ ਮਹਿਕਮੇ ਨੇ ਕੱਢੀਆਂ। ਇਹ ਮੈਂ ਕਾਗਜ਼ ਜਿਹੜਾ ਮੇਰਾ ਲਿਖਿਆ ਹੋਇਆ ਸੀ ਉਹਨੂੰ ਲੈ ਕੇ ਆਇਓ ਜਰਾ। ਇਹ ਨਹੀਂ, ਇਹ ਨਹੀਂ, ਇਸ ਗੱਲ ਤੋਂ ਮੈਂ ਬਾਅਦ ਚ ਗੱਲ ਕਰਦਾ। ਇਹ ਜਿਹੜਾ ਬਿੱਲ ਆ ਹੁਣ ਇਹ ਆਉਣ ਲੱਗ ਗਿਆ। ਹੁਣ ਇਹਨਾਂ ਨੇ ਆਰਡਰ ਕੀਤੇ ਆ ਵੀ ਇਹ ਬਿੱਲ ਆਊਗਾ ਕੇ ਵੀ ਏ ਐਚ। ਇਹਦੇ ਵਿੱਚ ਹੀ ਘਾਲਾ ਮਾਲਾ ਸਾਰਾ। ਪਹਿਲਾਂ ਬਿੱਲ ਆਉਂਦਾ ਸੀ ਕੇ ਡਬਲਿਊ ਕਿਲੋਵਾਟ, ਸਮਝ ਗਏ, ਕਿਲੋਵਾਟ, ਤੇ ਹੁਣ ਵਾਟ ਚ ਆਉਣ ਲੱਗ ਗਿਆ ਜਿਹੜਾ ਕੇ ਵੀ ਏ ਐਚ। ਦੋ ਗੱਲਾਂ ਇਹ ਸਾਫ਼, ਕਈ ਵਾਰ ਕਲੈਰਿਟੀ ਨਹੀਂ ਹੁੰਦੀ ਬਿੱਲ 'ਚ ਦੇਖਿਓ। ਪਹਿਲਾਂ ਬਿੱਲ ਆਉਂਦਾ ਸੀ K W H, K W H, ਹੁਣ ਜਿਹੜਾ ਆਉਣ ਲੱਗ ਗਿਆ ਉਹ ਆਉਣ ਲੱਗ ਕੇ ਵੀ ਏ ਐਚ, ਇਹਦੀ ਫੁੱਲ ਫਾਰਮ। ਹੁਣ ਇਹ ਕੱਲੇ ਨਾਲ ਇਹ ਕੱਲੇ ਨਾਲ ਫਰਕ ਕਿੰਨਾ ਪਿਆ? ਫਰਕ ਕਿੰਨਾ ਪਿਆ? ਵੀਹ ਪਰਸੈਂਟ ਦਾ। ਇਹ ਖੇਡ ਨਾਲ ਬਿਜਲੀ ਦੇ ਬਿੱਲਾਂ 'ਚ ਫਰਕ ਪੈ ਗਿਆ। ਹੁਣ ਜੇ ਕਿਸੇ ਦਾ ਬਿੱਲ ਜਿਹੜਾ ਤਿੰਨ ਸੌ ਯੂਨਿਟ ਦੀ ਗੱਲ ਕਰਦੇ ਸੀ ਮਾਫ, ਉਸ ਹਿਸਾਬ ਨੇ ਸਭ ਨੇ ਫਿੱਟ ਕੀਤਾ ਸੀ, ਸੈੱਟ ਕੀਤਾ ਸੀ ਵੀ ਇੰਨੇ ਕੁ ਯੂਨਿਟ ਜੇ ਤਿੰਨ ਸੌ ਆ ਜਾਣਗੇ ਤਾਂ ਸਾਡਾ ਬਿੱਲ ਆ ਜਿਹੜਾ ਉਹ ਮਾਫ ਹੋ ਜਾਊ। ਇਹਨਾਂ ਨੇ ਕੀ ਸ਼ੈਤਾਨੀ ਕੀਤੀ ਵੀ ਵੀਹ ਪਰਸੈਂਟ ਇਹਦੇ ਨਾਲ ਬਿੱਲ ਉਹ ਵੱਧ ਜਾਏਗਾ। ਹਰ ਆਦਮੀ ਦਾ ਜਿਹੜਾ ਤਿੰਨ ਸੌ ਤੋਂ ਜਦੋਂ ਵੀਹ ਪਰਸੈਂਟ ਆ ਗਿਆ ਤੇ ਤਿੰਨ ਸੌ ਇੱਕ ਆ ਗਿਆ ਤਾਂ ਵੀ ਬਿੱਲ ਲੱਗ ਜਾਣਾ, ਇਹਦੇ ਨਾਲ ਤਿੰਨ ਸੌ ਵੀਹ ਤੱਕ ਜਾਣਾ ਤੇ ਉਹ ਸਾਰੇ ਦਾ ਸਾਰਾ ਬਿੱਲ ਆ ਜਿਹੜਾ ਉਹ ਲੱਗ ਜਾਣਾ। ਤੇ ਬਾਕੀ ਇਹਦੇ ਨਾਲ ਜਿਹੜਾ ਏ ਜਿਹਦੇ ਕਿਸੇ ਦਾ ਛੇ ਸੌ ਯੂਨਿਟ ਆ ਉਹ ਵੱਧ ਕੇ ਦੇਖ ਲਓ ਕਿੱਥੇ ਚਲੇ ਜਾਣਾ, ਜੇ ਪੰਜ ਸੌ ਯੂਨਿਟ ਆ ਉਹ ਕਿੱਥੇ ਚਲੇ ਜਾਣਾ, ਛੇ ਸੌ ਯੂਨਿਟ ਆ ਉਹ ਕਿੱਥੇ ਚਲੇ ਜਾਣਾ। ਹੁਣ ਇਹਨਾਂ ਨੇ ਪਹਿਲਾਂ ਇਹ ਚਲਾਕੀ ਕੀਤੀ ਸੀ ਵੀ ਕੱਲੀ ਜਿਹੜਾ ਉਹ ਵੀਹ ਕਿਲੋਵਾਟ ਤੋਂ ਉੱਤੇ ਰੱਖਿਆ ਸੀ। ਇਹ ਆਰਡਰ ਸੀਗੇ ਚੌਵੀ ਚ ਵੀਹ ਕਿਲੋਵਾਟ ਤੋਂ ਉੱਤੇ। ਹੁਣ ਇਹਨਾਂ ਨੇ ਕੀ ਕੀਤਾ, ਚਿੱਠੀ ਤਿਆਰ ਕਰਕੇ ਪੰਜ, ਛੇ, ਸੱਤ ਕਿਲੋਵਾਟ ਵਾਲਾ ਵੀ ਜਿਹੜਾ ਆਮ ਘਰ 'ਚ ਜਿਹਦੇ ਇੱਕ ਏਸੀ ਵੀ ਚੱਲਦਾ ਨਾ, ਇੱਕ ਏਸੀ ਵੀ ਜੇ ਚੱਲਦਾ ਉਹਦਾ ਪੰਜ ਕਿਲੋਵਾਟ ਦਾ ਮੀਟਰ ਲੱਗਿਆ ਹੁੰਦਾ। ਜਿਹਦੇ ਦੋ ਏਸੀ ਹੋ ਗਏ, ਤਿੰਨ ਹੋ ਗਏ, ਉਹਦਾ ਤਾਂ ਟੱਪ ਹੀ ਗਿਆ ਕੰਮ। ਹੁਣ ਸਾਰਿਆਂ ਨੂੰ ਅੱਠ ਕਿਲੋਵਾਟ ਦੇ ਵਿੱਚ ਆ ਜਿਹੜਾ ਉਹਨੂੰ ਇਹਨਾਂ ਨੇ ਇਹਦੇ ਵਿੱਚ ਲੈ ਆਂਦਾ, ਜਿਹਨੂੰ ਕਹਿੰਦੇ ਆ ਕੇ ਵੀ A H, ਇਹ ਟੈਕਨੀਕਲ ਜਿਹੜੀਆਂ ਗੱਲਾਂ। ਹੁਣ ਇੱਕ ਤਾਂ ਇਹਦੇ ਨਾਲ ਰਗੜ ਰਹੇ ਆ ਲੋਕਾਂ ਨੂੰ ਆ ਗਰਮੀ 'ਚ। ਦੂਜਾ ਕੀ ਕੀਤਾ, ਜਿਹੜੀ ਦੋ ਰੁਪਏ ਪੰਜਾਹ ਪੈਸੇ ਆ ਪਰ ਯੂਨਿਟ ਆ ਜਿਹੜੀ ਉਹ ਸਬਸਿਡੀ ਸੀਗੀ ਸਾਡੇ, ਇਹ ਦੋ ਰੁਪਏ ਪੰਜਾਹ ਪੈਸੇ ਪਰ ਯੂਨਿਟ ਸਬਸਿਡੀ ਸੀ, ਦੋ ਰੁਪਏ ਪੰਜਾਹ ਪੈਸੇ ਪਰ ਯੂਨਿਟ ਸਬਸਿਡੀ ਸੀ, ਤੇ ਜੇ ਟੈਕਸ ਲਾ ਦਿੰਦੇ ਆ ਤਾਂ ਉਹ ਤਿੰਨ ਰੁਪਏ ਬਣ ਜਾਂਦੀ ਸੀ। ਹੁਣ ਸਿੱਧੀ ਉਹ ਸਬਸਿਡੀ ਖਤਮ ਕਰਤੀ ਜਦੋਂ ਇਹਨਾਂ ਦੀ ਸਰਕਾਰ, ਉਹ ਬਿਲਕੁਲ ਸਬਸਿਡੀ ਤੁਹਾਨੂੰ ਤਿੰਨ ਰੁਪਏ ਘੱਟੋ ਘੱਟ ਪਹਿਲਾਂ ਤਿੰਨ ਰੁਪਏ ਜਿਹੜੀ ਸਬਸਿਡੀ ਸੀ ਉਹਦੇ ਵਿੱਚ ਉਹ ਖਤਮ, ਉਹਦਾ ਤੁਹਾਨੂੰ ਨੁਕਸਾਨ। ਦੂਜਾ ਜਿਹੜਾ ਬਿੱਲ ਆ ਉਹਦਾ ਤਰੀਕਾ ਬਦਲਤਾ, ਉਹਦੇ ਨਾਲ ਤੁਸੀਂ ਤਿੰਨ ਸੌ ਵਾਲੇ ਚ ਨਹੀਂ ਰਹੇ। ਹੋਰ ਸਭ ਤੋਂ ਜਿਹੜਾ ਜਿਹੜਾ ਅੱਜ ਲਾਗੂ ਹੋ ਜਾਣਾ, ਜਿਹੜੇ ਇੰਡਸਟਰੀਲਿਸਟ ਨੇ, ਜਿਹੜੇ ਇੰਡਸਟਰੀ ਵਾਲੇ ਆ, ਉਹਨਾਂ ਨੂੰ ਅੱਜ ਲਾਗੂ ਹੋ ਜਾਣਾ ਛੇ ਪੀਐਮ ਤੋਂ ਲੈ ਕੇ ਛੇ ਵਜੇ ਤੋਂ ਲੈ ਕੇ ਦਸ ਪੀਐਮ ਜਿਹੜਾ ਪੀਕ ਲੋਡ ਟਾਈਮ ਹੁੰਦਾ, ਚਾਰ ਘੰਟੇ ਜਿਹੜੀ ਚੱਲਣੀ ਆ, ਉਹਦੇ ਵਿੱਚ ਜਿਹੜਾ ਹੁਣ ਜੂਨ ਤੋਂ ਲੈ ਕੇ ਅਕਤੂਬਰ ਤੱਕ ਉਹਦਾ ਵਿੱਚ ਦੋ ਰੁਪਏ ਪਰ ਯੂਨਿਟ, ਕਿੰਨਾ ਜੀ? ਦੋ ਰੁਪਏ ਪਰ ਯੂਨਿਟ ਸਿੱਧੇ ਵਧਣੇ ਆ। ਜਿਹੜੇ ਇੰਡਸਟਰੀਲਿਸਟ ਇਹਨਾਂ ਦੇ ਨਾਲ ਨਾਲ ਫਿਰਦੇ ਆ ਨਾ, ਆ ਜਿਹੜਾ ਸਿੱਧਾ ਫਰਕ ਆ ਜਿਹੜਾ ਉਹ ਦੋ ਰੁਪਏ ਪਰ ਯੂਨਿਟ ਪੈਣਾ। ਉਦੋਂ ਬਾਅਦ ਫਿਰ ਅਕਤੂਬਰ ਤੋਂ ਮਾਰਚ ਤੱਕ ਇੱਕ ਰੁਪਏ ਪਰ ਯੂਨਿਟ ਕਰ ਦੇਣਾ। ਜਿਹੜਾ ਆ ਹੁਣ ਟਾਈਮ ਚੱਲ ਰਿਹਾ ਪੀਕ ਲੋਡ ਦਾ ਸਮੇਂ ਤੇ ਉਹ ਦੋ ਰੁਪਏ ਪਰ ਯੂਨਿਟ ਹੋਰ ਵਧਾਤੇ। ਇਹ ਹਾਂਜੀ,
ਬਿੱਲ ਵੀ ਮੰਥਲੀ ਭੇਜਣਗੇ ਫਿਰ ਤਾਂ। ਅੱਗੇ ਦੋ ਮਹੀਨੇ ਪਹਿਲਾਂ ਮੰਥਲੀ ਬਿੱਲ ਭੇਜਣ ਲੱਗ ਪਏ।
ਇਹ ਇਹ ਵੀ ਗੱਲ ਬਿਲਕੁਲ ਬਿਲਕੁਲ ਠੀਕ ਆ।
ਮੇਰੇ ਨਾਲ ਵੀ ਇੱਦਾਂ ਹੋਇਆ ਜੀ।
ਇਹ ਮਨ ਅਗਲਾ ਉਸੇ ਭੁਲੇਖੇ 'ਚ ਰਹਿੰਦਾ ਏ ਵੀ ਜਿਹੜਾ ਪੁਰਾਣੇ ਤਰੀਕੇ ਨਾਲ ਬਿੱਲ ਆ ਕੇ ਡਬਲਯੂ ਐਚ ਦੇ ਹਿਸਾਬ ਨਾਲ ਲਿਆ ਜਾ ਰਿਹਾ, ਉਹ ਮੰਥਲੀ ਵੀ ਲਿਆ ਜਾਊ ਤੇ ਤੁਹਾਡਾ ਬਿੱਲ ਸਿੱਧਾ ਤਰੀਕਾ ਬਦਲ ਕੇ ਸਿੱਧਾ ਵੀਹ ਪਰਸੈਂਟ ਬਿੱਲ ਵੱਧ ਗਿਆ।